ਹਾਂ ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਆਪਾਂ ਅਭਿਆਸ 9 ਦੇ ਸਵਾਲ ਨੰਬਰ 2 ਦੇ ਉੱਤੇ ਆ ਗਏ, ਜਿਹਦੇ ਵਿੱਚ ਬੇਟਾ ਆ ਦਿੱਤਾ ਹੋਇਆ ਇਹਨੇ ਵੀ ਆ ਸਾਰਨੀ ਪੂਰੀ ਕਰੋ, ਠੀਕ ਹੈ। ਤਾਂ ਇਹਦੇ ਵਿੱਚ ਬੇਟਾ ਘਣਾਵ ਦਿੱਤਾ ਹੋਇਆ ਆ। ਫਸਟ ਆਫ ਆਲ ਤਾਂ ਬੇਟਾ ਤੁਹਾਨੂੰ ਘਣਾਵ ਦੇ ਬਾਰੇ ਪਤਾ ਹੋਣਾ ਚਾਹੀਦਾ ਵੀ ਘਣਾਵ ਚੀਜ਼ ਕੀ ਹੁੰਦੀ ਹੈ, ਠੀਕ ਹੈ। ਘਣਾਵ ਬੇਟਾ ਇੱਕ ਤਰ੍ਹਾਂ, ਜਿਸ ਤਰ੍ਹਾਂ ਆਪਾਂ ਪਹਿਲਾਂ ਵੀ ਗੱਲ ਕੀਤੀ ਸੀ ਵੀ ਜਿਵੇਂ ਬੂਟਾਂ ਦਾ ਡੱਬਾ ਹੁੰਦਾ ਹੈ ਬੇਟਾ, ਆਹ ਦੇਖੋ ਬੂਟਾਂ ਦਾ ਡੱਬਾ, ਇਹਦੇ ਵਿੱਚ ਇੱਕ ਲੰਬਾਈ ਹੁੰਦੀ, ਇੱਕ ਚੌੜਾਈ ਹੁੰਦੀ ਹੈ ਤੇ ਇੱਕ ਉਚਾਈ ਹੁੰਦੀ ਹੈ, ਠੀਕ ਹੈ। ਜੇਕਰ ਬੇਟਾ ਤੁਹਾਨੂੰ ਪਿਕਚਰ ਸਾਫ਼ ਹੋ ਗਈ ਤਾਂ ਸਮਝ ਲਓ ਅੱਧੇ ਨਾਲੋਂ ਵੱਧ ਸਵਾਲ ਤੁਸੀਂ ਸੋਲਵ ਕਰ ਲਿਆ। ਤਾਂ ਆਹ ਬੇਟਾ ਘਣਾਵ ਬੂਟਾਂ ਦੇ ਡੱਬੇ ਵਰਗਾ ਹੁੰਦਾ ਹੈ, ਠੀਕ ਹੈ। ਇਹਦੀਆਂ ਪ੍ਰੋਪਰਟੀਜ਼ ਆਪਾਂ ਪਹਿਲੀ ਵੀਡੀਓ ਦੇ ਵਿੱਚ ਕੀਤੀਆਂ ਸੀ। ਇਹਦੇ ਵਿੱਚ ਬੇਟਾ ਇੱਕ ਲੰਬਾਈ ਹੁੰਦੀ ਹੈ, ਇੱਕ ਚੌੜਾਈ ਹੁੰਦੀ ਹੈ ਤੇ ਇੱਕ ਉਚਾਈ ਦਿੱਤੀ ਹੁੰਦੀ ਹੈ, ਠੀਕ ਹੈ। ਤਾਂ ਇਹਦਾ ਬੇਟਾ ਜਿਹੜਾ ਆਇਤਨ ਹੁੰਦਾ, ਆਇਤਨ ਲੰਬਾਈ ਗੁਣਾ ਚੌੜਾਈ ਗੁਣਾ ਉਚਾਈ ਹੁੰਦਾ ਹੈ ਤੇ ਇਹ ਘਣ ਯੂਨਿਟਾਂ ਦੇ ਵਿੱਚ ਆਉਂਦਾ, ਜੇ ਸੈਂਟੀਮੀਟਰ ਆ ਤਾਂ ਘਣ ਸੈਂਟੀਮੀਟਰ। ਤਾਂ ਬੇਟਾ ਘਣਾਵ ਦੇ ਵਿੱਚ ਲੰਬਾਈ ਦਿੱਤੀ ਹੋਈ ਹੈ, ਚੌੜਾਈ ਦਿੱਤੀ ਹੋਈ ਹੈ ਤੇ ਉਚਾਈ ਦਿੱਤੀ ਹੋਈ ਹੈ। ਪਹਿਲਾ ਸਵਾਲ ਆ, ਕਹਿੰਦਾ ਲੰਬਾਈ 3 ਸੈਂਟੀਮੀਟਰ, ਚੌੜਾਈ 2 ਸੈਂਟੀਮੀਟਰ ਤੇ ਉਚਾਈ 1 ਸੈਂਟੀਮੀਟਰ ਹੈ, ਠੀਕ ਹੈ। ਤਾਂ ਘਣਾਵ ਦਾ ਆਇਤਨ ਕੀ ਹੁੰਦਾ? ਘਣਾਵ ਦਾ ਆਇਤਨ ਆਪਾਂ ਪਹਿ ਫਾਰਮੂਲਾ ਕਰ ਚੁੱਕੇ ਹੋਏ ਹਾਂ ਬੇਟਾ, ਆਇਤਨ ਬਰਾਬਰ ਲੰਬਾਈ ਗੁਣਾ ਚੌੜਾਈ ਗੁਣਾ ਉਚਾਈ ਹੁੰਦਾ ਆ, ਠੀਕ ਹੈ ਬੇਟਾ। ਤਾਂ ਲੰਬਾਈ ਕਿੰਨੀ ਹੈ? 3 ਗੁਣਾ 2 ਗੁਣਾ 1, 3 ਦੂਣੀ 6, 6 ਏਕਮ 6, ਤਾਂ ਕੀ ਆ ਜਾਊਗਾ? 6 ਘਣ ਸੈਂਟੀਮੀਟਰ। ਜੋ ਵੀ ਜੇ ਇਹ ਸੈਂਟੀਮੀਟਰ ਆ ਤਾਂ ਘਣ ਸੈਂਟੀਮੀਟਰਾਂ 'ਚ, ਆਇਤਨ ਹਮੇਸ਼ਾ ਘਣ ਯੂਨਿਟਾਂ ਦੇ ਵਿੱਚ ਹੁੰਦਾ ਹੈ, ਠੀਕ ਹੈ ਬੇਟਾ। ਅੱਗੇ ਆ ਗਿਆ, ਆ ਦਿੱਤੀ ਹੋਈ ਹੈ ਲੰਬਾਈ 4 ਮਿਲੀਮੀਟਰ ਆ, 2 ਮਿਲੀਮੀਟਰ ਆ, 3। ਤਾਂ ਆਇਤਨ ਦਾ ਕੀ ਫਾਰਮੂਲਾ? ਲੰਬਾਈ ਗੁਣਾ ਚੌੜਾਈ ਗੁਣਾ ਉਚਾਈ, ਕਿਉਂਕਿ ਘਣਾਵ ਦੀ ਗੱਲ ਕਰ ਰਹੇ ਆ। ਤਾਂ 4 ਗੁਣਾ 2 8, 8 ਤੇ 24, 24 ਘਣ ਮਿਲੀਮੀਟਰ। ਇਹਦਾ ਆਇਤਨ ਕਿੰਨਾ ਆ ਗਿਆ? 24 ਘਣ ਮਿਲੀਮੀਟਰ, ਠੀਕ ਹੈ। ਘਣ ਨਾਲ ਲੱਗ ਜਾਣਾ ਆ। ਅੱਗੇ ਆ ਗਿਆ ਬੇਟਾ, ਲੰਬਾਈ 25 ਮੀਟਰ, ਚੌੜਾਈ 20 ਮੀਟਰ ਤੇ ਉਚਾਈ 12 ਮੀਟਰ ਆ। ਤਾਂ ਇਹਦਾ ਆਇਤਨ ਵੀ ਇਸੇ ਤਰ੍ਹਾਂ ਹੀ 25 ਗੁਣਾ 20 ਗੁਣਾ 12, ਠੀਕ ਹੈ। ਤਾਂ 25 ਗੁਣਾ 20 ਗੁਣਾ 12, 25 ਨੂੰ 20 ਨਾਲ ਕਰਾਂਗੇ 500, 500 ਗੁਣਾ 12 ਕਰਾਂਗੇ ਤਾਂ 6000 ਆ ਜਾਊਗਾ। 12 0 0 12 5, 12 0 0 12 5 60, ਤਾਂ 6000 ਘਣ ਮੀਟਰ। ਠੀਕ ਹੈ ਬੇਟਾ, ਇਹਦਾ ਆਇਤਨ ਆ ਗਿਆ। ਅੱਗੇ ਆ ਗਿਆ ਬੇਟਾ ਆ 7 ਸੈਂਟੀਮੀਟਰ, 7 ਸੈਂਟੀਮੀਟਰ ਤੇ 7 ਸੈਂਟੀਮੀਟਰ। ਇੱਕ ਗੱਲ ਚੇਤੇ ਰੱਖਣੀ ਹੈ, ਜਿਹੜੇ ਘਣਾਵ ਦੀ ਲੰਬਾਈ, ਚੌੜਾਈ ਤੇ ਉਚਾਈ ਬਰਾਬਰ ਹੋ ਜੇ, ਉਹਨੂੰ ਘਣ ਕਹਿੰਦੇ ਆ। ਇਹ ਅਸਲ ਦੇ ਵਿੱਚ ਘਣ ਦਾ, ਠੀਕ ਹੈ, ਤਿੰਨੇ ਸਾਈਡਾਂ ਬਰਾਬਰ ਹੋਣ ਤਾਂ ਘਣ ਆਕਾਰ ਹੁੰਦਾ। ਘਣ ਬੇਟਾ ਇਸ ਤਰ੍ਹਾਂ ਦਾ ਹੁੰਦਾ ਆ। ਲੂਡੋ ਦਾ ਗੀਟਾ ਦੇਖਿਆ ਨਾ, ਸਾਰੀਆਂ ਸਾਈਡਾਂ ਬਰਾਬਰ ਹੁੰਦੀਆਂ ਉਹਦੀਆਂ। ਠੀਕ ਹੈ, ਤਾਂ ਇਹ ਦੇ ਰਿਹਾ ਹੈ ਸਾਨੂੰ। ਇਹਦੀ ਬੇਟਾ ਫੋਟੋ ਬਣਾਉਣ ਦਾ ਅਭਿਆਸ ਕਰ ਲਓਗੇ ਤਾਂ ਵਧੀਆ ਰਹੋਗੇ। 7, 7 ਤੇ 7 ਹੈ, ਤਾਂ ਇਹਦਾ ਆਇਤਨ ਵੀ ਉਸੇ ਤਰ੍ਹਾਂ 7 7 49, 49 ਨੂੰ 7 ਨਾਲ ਕਰਾਂਗੇ ਤਾਂ 7 ਨਾਮ 63 ਤੇ 7 ਚੌਕਾ 28 ਤੇ 6 34, 343 ਘਣ ਸੈਂਟੀਮੀਟਰ। ਉੱਤਰ ਘਣਾਂ ਦੇ ਵਿੱਚ ਹੀ ਆਉਣਾ ਆ ਆਇਤਨ ਆ ਜਿਹੜਾ। ਠੀਕ ਹੈ ਬੇਟਾ, ਅੱਗੇ ਬੇਟਾ ਆਹ ਘਣਾ ਵੀ ਆ ਗਿਆ 10, 8 ਤੇ 5 ਮੀਟਰ। 10 8 80, 80 ਨੂੰ 5 ਨਾਲ ਕਰਾਂਗੇ ਗੁਣਾ ਤਾਂ 8 5 40, 400। ਇਹ ਗੁਣਾ ਤਾਂ ਤੁਸੀਂ ਕਰ ਸਕਦੇ ਆ ਨਾ ਬੇਟਾ, 400 ਘਣ ਮੀਟਰ ਉੱਤਰ ਆਊਗਾ ਇਹਦਾ। ਠੀਕ ਹੈ ਬੇਟਾ, ਇਹਦੇ ਨਾਲ ਹੀ ਬੇਟਾ ਇਹ ਸਾਰਣੀ ਹੈ ਜਿਹੜੀ ਕੰਪਲੀਟ ਹੋ ਗਈ। ਸਵਾਲ ਨੰਬਰ 2 ਵੀ ਇਹਦੇ ਨਾਲ ਕੰਪਲੀਟ ਹੋ ਗਿਆ। ਅਗਲੇ ਸਵਾਲ ਬੇਟਾ ਆਪਾਂ ਅਗਲੀ ਵੀਡੀਓ ਦੇ ਵਿੱਚ ਸ਼ੇਅਰ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।